2013 ਤੋਂ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੀ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਆ। 2022 ਦੇ ਵਿੱਚ ਜਦੋਂ ਸਰਕਾਰ ਬਣ ਗਈ ਆ, ਸਾਨੂੰ ਹਲਕਾ ਇੰਚਾਰਜ ਨੇ ਅਣਗੌਲਿਆਂ ਕਰ ਦਿੱਤਾ। ਜਿਹੜਾ ਪਹਿਲੇ ਹਲਕਾ ਇੰਚਾਰਜਾਂ ਨੇ ਇਹ ਕੰਮ ਕੀਤੇ ਨੇ, ਜਿਹੜੇ ਕੋਈ ਉਦਘਾਟਨ ਕੀਤੇ ਨੇ, ਉਹ ਉਦਘਾਟਨ ਪਲੇਟਾਂ 'ਚ ਹੀ ਰਹਿ ਗਏ ਨੇ, ਕੰਮ ਕੋਈ ਨਹੀਂ ਹੋਇਆ। ਕਿ ਰਾਜੇ ਸਾਂਸੀ ਹਲਕੇ ਦੀ ਜਿਹੜੇ ਪਿਛਲੇ 3 ਸਾਲ ਲੰਘ ਚੁੱਕੇ ਆ, ਉਹ ਸਾਡੇ ਹਲਕੇ ਦੇ ਵਿੱਚ ਬਹੁਤ ਮਾੜੇ ਰਹੇ ਨੇ। ਹੁਣ ਸਾਨੂੰ ਬਿਲਕੁਲ ਪੱਕੀ ਆਸ ਆ ਆਪਣੀ ਭੈਣ ਸੋਨੀਆ ਮਾਨ ਕੋਲੋਂ। ਕਿਸਾਨੀ ਮੋਰਚੇ ਦੇ ਵਿੱਚ ਜਦੋਂ ਦਿੱਲੀ ਕਿਸਾਨੀ ਮੋਰਚਾ ਚੱਲਿਆ ਤੇ ਉਹ ਸਾਡੀ ਭੈਣ ਅਵੇਅਰਨੈਸ ਕਰਦੀ ਰਹੀ ਲੋਕਾਂ ਨੂੰ ਵੀ ਦਿੱਲੀ ਚੱਲੀਏ, ਆਪ ਵੀ ਉੱਥੇ ਦਿੱਲੀ ਰਹੀ ਹੈ ਜਿੰਨਾ ਤੱਕ ਕਿਸਾਨੀ ਮੋਰਚਾ ਚੱਲਿਆ। ਨਹੀਂ ਤੇ ਉਹ ਬਾਲੀਵੁੱਡ ਦੇ ਵਿੱਚ ਸਟਾਰ ਨੇ, ਉਹ ਦਿੱਲੀ ਛੱਡ ਕੇ ਇੱਥੇ ਪੰਜਾਬ ਦੇ ਵਿੱਚ, ਪਰ ਉਹਨਾਂ ਨੂੰ ਦੁੱਖ ਹੈ ਇੱਕ ਆਪਣੇ ਭਰਾਵਾਂ ਦਾ, ਕਿਸਾਨਾਂ ਦਾ, ਜਵਾਨੀ ਦਾ ਤੇ ਕਿਸਾਨੀ ਦਾ ਉਹਨਾਂ ਨੂੰ ਦੁੱਖ ਸੀ। ਉਹ ਦੁੱਖ ਲੈ ਕੇ ਭੈਣ ਸਾਡੀ ਜਿਹੜੀ ਆ ਉਹ ਹਰ ਇੱਕ ਥਾਂ ਸੰਘਰਸ਼ਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਜਨਤਾ। ਸਾਡੇ ਹਲਕੇ ਦੇ ਵਿੱਚ ਬਾਰਡਰ ਦਾ ਇਲਾਕਾ ਵਾ, ਬਿਲਕੁਲ ਤਾਰਾਂ ਦੇ ਨਾਲ ਆ। ਸਾਡੇ ਇਲਾਕੇ ਨੂੰ, ਸਾਡੇ ਹਲਕੇ ਨੂੰ ਕੁਛ ਨਾ ਕੁਛ ਦੇਣ ਤੇ ਸਾਡੀ ਭੈਣ ਸੋਨੀਆ ਮਾਨ ਹਰ ਇੱਕ ਪਿੰਡ ਦੇ ਵਿੱਚ ਤਗੜੇ ਹੋ ਕੇ ਕੰਮ ਕਰਾਉਣ।
ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਪੰਜਾਬ ਦੇ ਵਿੱਚ ਹਲਕਾ ਇੰਚਾਰਜਾਂ ਨੂੰ ਲੈ ਕੇ ਵੱਡਾ ਫੇਰ ਬਦਲ ਕੀਤਾ ਗਿਆ। ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੀ ਗੱਲ ਕਰੀਏ ਤਾਂ ਬਲਦੇਵ ਸਿੰਘ ਮਿਆਦੀਆਂ ਨੂੰ ਹਟਾ ਕੇ ਸੋਨੀਆ ਮਾਨ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ। ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕ ਕਿਸ ਤਰ੍ਹਾਂ ਵੇਖਦੇ ਨੇ, ਕੀ ਕੀ ਆਸਾਂ ਭਾਲਦੇ ਨੇ ਨਵਾਂ ਹਲਕਾ ਇੰਚਾਰਜ ਤੋਂ। ਦਿਲਬਾਗ ਸਿੰਘ ਔਲਖ ਨੇ। ਔਲਖ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਜਿਵੇਂ ਮੈਂ ਗੱਲ ਕੀਤੀ ਆ, ਪਾਰਟੀ ਨੇ ਇੱਕ ਵੱਡਾ ਫੇਰ ਬਦਲ ਕੀਤਾ ਗਿਆ? ਜਿੱਥੋਂ ਤੱਕ ਮੈਂ ਜਾਣਦਾ ਕਿ ਤੁਸੀਂ ਵੀ ਪਾਰਟੀ ਦੇ ਨਾਲ ਲਗਭਗ 15-16 ਸਾਲਾਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਰਾਹੀਂ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਵਾਂ, ਫਿਰ ਸੋਨੀਆ ਮਾਨ ਭੈਣ ਨੂੰ ਵੀ, ਜਿਹੜੀ ਨਵੀਂ ਹਲਕਾ ਇੰਚਾਰਜ ਹਲਕਾ ਵਿਧਾਨ ਸਭਾ ਰਾਜਾ ਸਾਂਸੀ ਦੀ ਇੰਚਾਰਜ ਲੱਗੀ ਆ, ਉਹ ਭੈਣ ਨੂੰ ਵੀ ਆਪਣੇ ਸਾਰੇ ਨਗਰ ਘੁਆਲੀ ਵੱਲੋਂ ਲੱਖ ਲੱਖ ਉਹਨੂੰ ਵਧਾਈਆਂ ਦੇਣਾ।
ਔਲਖ ਸਾਹਿਬ, ਕੀ ਆਸ ਕੀ ਭਾਲਦੇ ਹੋ ਕਿ ਜੋ ਪਹਿਲਾਂ ਕੰਮ ਅੜੇ ਸੀ ਜਾਂ ਪਹਿਲਾਂ ਹੋਏ ਸੀ, ਕਿੰਨਾ ਕੁ ਫਰਕ ਰਹੇਗਾ ਹੁਣ ਨਵੇਂ ਹਲਕਾ ਇੰਚਾਰਜ ਦਾ?
ਜਿਹੜੇ ਪਹਿਲਾਂ ਹਲਕਾ ਇੰਚਾਰਜ ਸੀ, ਉਹਨਾਂ ਨੇ ਜਦੋਂ ਵੀ ਹਲਕਾ ਇੰਚਾਰਜ ਉਹ ਲੱਗ ਚੁੱਕੇ ਨੇ। ਅਸੀਂ 2013 ਤੋਂ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੀ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਆ। 2022 ਦੇ ਵਿੱਚ ਜਦੋਂ ਸਰਕਾਰ ਬਣ ਗਈ ਆ, ਸਾਨੂੰ ਹਲਕਾ ਇੰਚਾਰਜ ਨੇ ਅਣਗੌਲਿਆਂ ਕਰ ਦਿੱਤਾ।
ਸਾਡੀ ਕੋਈ ਸਾਰ ਨਹੀਂ ਲਈ, ਸਾਨੂੰ ਕਿਤੇ ਨਹੀਂ ਪੁੱਛਿਆ। ਅਸੀਂ 2013 ਤੋਂ ਲੱਗ ਕੇ ਸਾਡੇ ਹਲਕੇ ਦੇ ਵਿੱਚ ਸਰਦਾਰ ਵੀਰ ਸਿੰਘ ਲੋਪੋਕੇ, ਸਰਦਾਰ ਸੁਖ ਸਰਕਾਰੀਆ, ਇਹਨਾਂ ਨਾਲ ਵੀ ਅਸੀਂ ਬਹੁਤ ਵੈਰ ਵਿਰੋਧ ਕਮਾਇਆ ਤੇ ਆਮ ਆਦਮੀ ਪਾਰਟੀ ਦਾ ਲੜੀ ਅਨੁਸਾਰ ਪ੍ਰਚਾਰ ਕੀਤਾ, ਪਰ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਗਿਆ। ਹੁਣ ਜਿਹੜਾ ਸਾਡੀ ਭੈਣ ਹਲਕਾ ਇੰਚਾਰਜ ਸੋਨੀਆ ਮਾਨ ਲੱਗੀ ਆ, ਇਹਦੇ ਤੋਂ ਸਾਨੂੰ ਬਹੁਤ ਆਸਾਂ ਨੇ ਕਿ ਸਾਡੇ ਹਲਕੇ ਦੀ ਨੁਹਾਰ ਬਦਲੀ ਜਾਊਗੀ।
ਜੀ, ਕੀ ਲੱਗਦਾ ਕਿ ਤੁਸੀਂ ਜਿਵੇਂ ਕਰਦੇ ਹੋ ਨੁਹਾਰ ਬਦਲੀ ਜਾਊਗੀ, ਪਾਰਟੀ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ? ਬਹੁਤ ਸਾਰੇ ਲੋਕ ਇੱਥੇ ਦਾਅਵੇਦਾਰ ਸੀ ਕਿ ਮੈਨੂੰ ਹਲਕਾ ਇੰਚਾਰਜ ਲਗਾਇਆ ਜਾਵੇ, ਮੈਨੂੰ ਲਗਾਇਆ ਜਾਵੇ, ਪਰ ਕੀ ਸੋਨੀਆ ਮਾਨ ਦਾ ਕੋਈ ਕੀ ਸਿਆਸੀ ਕੈਰੀਅਰ ਸੀ ਕਿ ਉਹ ਹਲਕਾ ਇੰਚਾਰਜ ਲੱਗਣ ਦੇ ਕਾਬਲ ਹੈਗੇ ਨੇ, ਜਾਂ ਕੋਈ ਹੋਰ ਉਹਨਾਂ ਨੇ ਉਪਲਬਧੀਆਂ ਜਿਹੜੀਆਂ ਪੰਜਾਬ ਵਾਸਤੇ, ਲੋਕਾਂ ਵਾਸਤੇ ਕੀਤੀਆਂ ਨੇ?
ਜਦੋਂ ਦਿੱਲੀ ਕਿਸਾਨੀ ਮੋਰਚਾ ਚੱਲਿਆ ਤੇ ਉਹ ਸਾਡੀ ਭੈਣ ਪਿੰਡਾਂ ਦੇ ਵਿੱਚ ਅਵੇਅਰਨੈਸ ਕਰਦੀ ਰਹੀ ਲੋਕਾਂ ਨੂੰ ਵੀ ਦਿੱਲੀ ਚੱਲੀਏ। ਆਪ ਵੀ ਉੱਥੇ ਦਿੱਲੀ ਰਹੀ ਹੈ ਜਿੰਨਾ ਤੱਕ ਕਿਸਾਨੀ ਮੋਰਚਾ ਚੱਲਿਆ। ਉਸ ਤੋਂ ਬਾਅਦ ਦੇ ਵਿੱਚ ਸਾਡੀ ਭੈਣ ਹੁਣ ਜਦੋਂ ਖਨੌਰੀ ਮੋਰਚਾ ਲੱਗਾ ਸੀ, ਉੱਥੇ ਵੀ ਦਿਨ ਰਾਤ ਦਵਾਈਆਂ ਦਾ ਪ੍ਰਬੰਧ, ਹਰ ਇੱਕ ਚੀਜ਼ ਦਾ ਉੱਥੇ ਸਾਡੀ ਭੈਣ ਸੋਨੀਆ ਮਾਨ ਜਿਹੜੀ ਆ ਉੱਥੇ ਚੀਜ਼ਾਂ ਪਹੁੰਚਾਉਂਦੀ ਰਹੀ ਆ ਤੇ ਪਿੱਛੇ ਵੀ ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਤੇ ਲੋਕਾਂ ਨੂੰ ਅਵੇਅਰਨੈਸ ਕਰਦੀ ਰਹੀ ਆ ਕਿ ਖੇਤੀ ਤੇ ਜਵਾਨੀ ਤੇ ਕਿਸਾਨੀ ਤਗੜੇ ਹੋ ਕੇ ਬਚਾ ਲਈਏ।
ਲੱਗਦਾ ਕਿ ਪਾਰਟੀ ਨੇ ਫੈਸਲਾ ਜਿਹੜਾ ਉਹ ਬਿਲਕੁਲ ਠੀਕ ਲੈ ਲਿਆ? ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਜਵਾਨੀ ਨੂੰ ਬਚਾਉਣ ਵਾਸਤੇ ਕਾਫੀ ਸੋਨੀਆ ਮਾਨ ਹੋਣਾਂ ਉਪਰਾਲੇ ਕੀਤੇ ਆ, ਕਿਸਾਨੀ ਨੂੰ ਬਚਾਉਣ ਵਾਸਤੇ ਕੀਤੇ ਆ। ਜਵਾਨੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਉਹ ਨਸ਼ੇ ਨੂੰ ਲੈ ਕੇ ਕਾਫੀ ਤਤਪਰ ਨੇ, ਪਿੰਡਾਂ ਦੇ ਵਿੱਚ ਉਹਨਾਂ ਨਸ਼ੇ ਨੂੰ ਲੈ ਕੇ ਕਮੇਟੀਆਂ ਵੀ ਕਾਫੀ ਬਣਾਈਆਂ ਸੀ।
ਵੇਖੋ ਜੀ, ਉਹਨਾਂ ਦੀ ਜਿਹੜੀ ਕਮਾਈ ਆ, ਉਹਨਾਂ ਦੇ ਫਾਦਰ ਸਾਹਿਬ ਪਹਿਲਾਂ ਜਿਹੜੇ ਸੰਘਰਸ਼ੀ ਯੋਧੇ ਸੀ, ਉਹਨਾਂ ਦੇ ਖੂਨ ਦੇ ਵਿੱਚ ਰਚਿਆ ਸੀ ਉਹ ਸੰਘਰਸ਼ੀਆਂ ਦਾ। ਉਹ ਪਹਿਲੇ ਦਿਨ ਤੋਂ ਹੀ, ਅਜੇ ਉਹਦੀ ਕੋਈ ਉਮਰ ਨਹੀਂ ਆ, ਪਰ ਉਹਨੇ ਜਿਹੜੀਆਂ ਉਪਲਬਧੀਆਂ ਲੋਕਾਂ ਦੇ ਨਾਲ ਕੀਤੀਆਂ ਪਿੰਡਾਂ ਦੇ ਵਿੱਚ ਜਾ ਜਾ ਕੇ, ਨਹੀਂ ਤੇ ਉਹ ਬਾਲੀਵੁੱਡ ਦੇ ਵਿੱਚ ਸਟਾਰ ਨੇ, ਉਹ ਦਿੱਲੀ ਛੱਡ ਕੇ ਇੱਥੇ ਪੰਜਾਬ ਦੇ ਵਿੱਚ, ਪਰ ਉਹਨਾਂ ਨੂੰ ਦੁੱਖ ਹੈ ਇੱਕ ਆਪਣੇ ਭਰਾਵਾਂ ਦਾ, ਕਿਸਾਨਾਂ ਦਾ, ਜਵਾਨੀ ਦਾ ਤੇ ਕਿਸਾਨੀ ਦਾ ਉਹਨਾਂ ਨੂੰ ਦੁੱਖ ਸੀ। ਉਹ ਦੁੱਖ ਲੈ ਕੇ ਭੈਣ ਸਾਡੀ ਜਿਹੜੀ ਆ ਉਹ ਹਰ ਇੱਕ ਥਾਂ ਸੰਘਰਸ਼ਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਜਨਤਾ।
ਲੱਗਦਾ ਕਿ ਰਾਜਾ ਸਾਂਸੀ ਹਲਕੇ ਦੀ ਜੰਮਪਲ ਹੈ ਸੋਨੀਆ ਮਾਨ, ਇੱਥੋਂ ਦਾ ਉਹਨਾਂ ਦੇ ਫਾਦਰ ਸਾਹਿਬ ਇੱਥੋਂ ਲੰਮਾ ਚੰਮਾ ਸਮਾਂ ਰਹੇ ਨੇ, ਲੱਗਦਾ ਵੀ ਕਾਮਯਾਬ ਹੋਣਗੇ? ਮੋਹਾਲੀ ਵਰਗੇ ਸ਼ਹਿਰ ਨੂੰ ਛੱਡ ਕੇ ਹੁਣ ਰਾਜਾ ਸਾਂਸੀ ਹਲਕਾ ਬਿਲਕੁਲ ਜਿਹੜਾ ਬਾਰਡਰ ਦੇ ਨਾਲ ਪੈਂਦਾ ਹੈ, ਕਾਮਯਾਬ ਹੋਣਗੇ?
ਬਿਲਕੁਲ ਜੀ, ਕਾਮਯਾਬ ਹੋਣਗੇ। ਉਹ ਸਾਡੇ ਹਲਕੇ ਦੀ ਆ, ਸਾਡੇ ਨਜ਼ਦੀਕ ਪਿੰਡ ਸਾਡਾ ਘੁਆਲੀ ਆ ਉਹਨਾਂ ਦਾ, ਇਹ ਹਰਸੇ ਛੀਨੇ ਆ। ਪਹਿਲੇ ਦਿਨ ਤੋਂ ਹੀ ਉਹ ਸੰਘਰਸ਼ੀ ਯੋਧੇ ਰਹੇ ਨੇ। ਪਿੰਡ ਪਿੰਡ ਉਹਨਾਂ ਨੇ, ਕੋਈ ਵੀ ਇਹੋ ਜਿਹਾ ਪਿੰਡ ਨਹੀਂ ਆ ਹਲਕਾ ਰਾਜਾ ਸਾਂਸੀ ਦੇ ਵਿੱਚ ਜਿਹੜਾ ਪਾਰਟੀ ਦੇ ਵਿੱਚ, ਤੇ ਉਹ ਬਾਅਦ ਦੇ ਵਿੱਚ, ਪਹਿਲਾਂ ਉਹਨਾਂ ਨੇ ਮੀਟਿੰਗਾਂ ਦੇ ਦੌਰ ਦੇ ਵਿੱਚ ਜਦੋਂ ਕਿਸਾਨੀ ਘੋਲ ਚੱਲਦਾ ਸੀ, ਉਹਨਾਂ ਹਰ ਇੱਕ ਪਿੰਡ ਦੇ ਵਿੱਚ ਮੀਟਿੰਗ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ।
ਸਾਹਿਬ, ਤੁਹਾਨੂੰ ਲੱਗਦਾ ਕਿ ਹੁਣ ਨਵੇਂ ਹਲਕਾ ਇੰਚਾਰਜ ਸੋਨੀਆ ਮਾਨ ਤੋਂ ਕੀ ਆਸਾਂ ਭਾਲਦੇ ਹੋ? ਕਿ ਕਈ ਲੋਕ ਕਹਿੰਦੇ ਸੀ ਵੀ ਹੁਣ ਅੱਜ ਕੱਲ੍ਹ ਜਿਹੜੇ ਪਿੱਛੇ ਉਦਘਾਟਨ ਕੀਤੇ ਗਏ ਨੇ ਉਹ ਤਾਂ ਸਿਰਫ ਇੱਕ ਵਿਖਾਵੇ ਲਈ ਕੀਤੇ ਜਾਂਦੇ ਸੀ, ਹੁਣ ਲੱਗਦਾ ਹੈ ਕੋਈ ਗਰਾਊਂਡ ਲੈਵਲ ਤੇ ਕੰਮ ਹੋਵੇਗਾ ਪਿੰਡਾਂ 'ਚ?
ਬਿਲਕੁਲ ਜੀ ਬਿਲਕੁਲ। ਜਿਹੜਾ ਪਹਿਲੇ ਹਲਕਾ ਇੰਚਾਰਜਾਂ ਨੇ ਇਹ ਕੰਮ ਕੀਤੇ ਨੇ, ਜਿਹੜੇ ਕੋਈ ਉਦਘਾਟਨ ਕੀਤੇ ਨੇ, ਉਹ ਉਦਘਾਟਨ ਪਲੇਟਾਂ 'ਚ ਹੀ ਰਹਿ ਗਏ ਨੇ, ਕੰਮ ਕੋਈ ਨਹੀਂ ਹੋਇਆ।
ਉਹ ਹਲਕਾ ਇੰਚਾਰਜ ਕੋ ਜਿਹੜੇ ਨਵੇਂ ਆ, ਅਸੀਂ ਤੇ ਇਹੀ ਬੇਨਤੀ ਕਰਾਂਗੇ ਕਿ ਪਿਛਲੇ ਜਿਹੜੇ ਕੰਮ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਆ ਕਿ ਰਾਜੇ ਸਾਂਸੀ ਹਲਕੇ ਦੀ ਜਿਹੜੇ ਪਿਛਲੇ 3 ਸਾਲ ਲੰਘ ਚੁੱਕੇ ਆ, ਉਹ ਸਾਡੇ ਹਲਕੇ ਦੇ ਵਿੱਚ ਬਹੁਤ ਮਾੜੇ ਰਹੇ ਨੇ। ਹੁਣ ਸਾਨੂੰ ਬਿਲਕੁਲ ਪੱਕੀ ਆਸ ਆ ਆਪਣੀ ਭੈਣ ਸੋਨੀਆ ਮਾਨ ਕੋਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਕੋਲੋਂ ਕਿ ਸਾਡੇ ਹਲਕੇ ਦੇ ਵਿੱਚ ਬਾਰਡਰ ਦਾ ਇਲਾਕਾ ਵਾ, ਬਿਲਕੁਲ ਤਾਰਾਂ ਦੇ ਨਾਲ ਆ, ਸਾਡੇ ਇਲਾਕੇ ਨੂੰ, ਸਾਡੇ ਹਲਕੇ ਨੂੰ ਕੁਛ ਨਾ ਕੁਛ ਦੇਣ ਤੇ ਸਾਡੀ ਭੈਣ ਸੋਨੀਆ ਮਾਨ ਹਰ ਇੱਕ ਪਿੰਡ ਦੇ ਵਿੱਚ ਤਗੜੇ ਹੋ ਕੇ ਕੰਮ ਕਰਾਉਣ।
ਸੋ ਧੰਨਵਾਦ। ਇਹ ਸਨ ਦਿਲਬਾਗ ਸਿੰਘ ਔਲਖ, ਜਿਨ੍ਹਾਂ ਨੇ ਸ਼ਲਾਘਾ ਕੀਤੀ ਹੈ ਆਮ ਆਦਮੀ ਪਾਰਟੀ ਹਾਈ ਕਮਾਂਡ ਦੀ ਕਿ ਪਾਰਟੀ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ ਹੈ ਕਿ ਸੋਨੀਆ ਮਾਨ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਆਸਾਂ ਨੇ ਹਲਕਾ ਵਾਸੀਆਂ ਨੂੰ ਕਿ ਹੁਣ ਨਵੇਂ ਸਿਰੇ ਤੋਂ ਨਵਾਂ ਚਿਹਰਾ ਇੱਕ ਵਿਕਾਸ ਦੇ ਰੂਪ ਵਿੱਚ ਉੱਭਰੇਗਾ।